ਅੱਜ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਣਮ ਦੇ ਨਾਲ ਕਿ ਜਿਹੜੀ ਇਹ ਚੋਣ ਹੈ ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਉਹਦਾ ਫੈਸਲਾ ਹੈ ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਪਾਣ ਲੋਕ ਅੱਜ 2.5 ਮਹੀਨਿਆਂ ਦਾ ਝੂਠ ਔਰ 10 ਸਾਲ ਦੀ ਜਿਹੜੀ ਸਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ ਉਹਨੂੰ ਦੇਖ ਕੇ ਸੋਚ ਕੇ ਸਮਝ ਕੇ ਵੋਟ ਦਿਓ ਕਿਉਂਕਿ ਪਹਿਲੇ ਜੋ ਹਾਲਾਤ ਜਲੰਧਰ ਦੇ ਬਣੇ ਐ ਅੱਜ ਅਸੀਂ ਬਹੁਤ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਾਂ ਕਿ ਜਲੰਧਰ ਦਾ ਅੱਜ ਨਗਰ ਨਿਗਮ ਤੋਂ ਲੈ ਕੇ ਡੀਸੀ ਅਫੀਸ ਤੇ ਜੋ ਹਾਲਾਤ ਐ ਤੁਸੀਂ ਸਾਰੇ ਮੇਰੇ ਮੀਡੀਆ ਦੇ ਸਾਥੀ ਜਾਣਦੇ ਹੋ ਪਰ ਅੱਜ ਕਈ ਲੋਕ ਨਹੀਂ ਬੋਲਦੇ ਪਏ ਤੁਸੀਂ ਦੇਖਿਆ ਕਿ ਜੋ ਸੱਚ ਸੀ ਇਦਾਂ ਮੈਨੂੰ ਦਰਦ ਆ ਉਦਾਂ ਹੀ ਮੇਰੇ ਇੱਕ ਕਲੀਕ ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਡਾਕਟਰ ਅਜੇ ਜਿਨ੍ਹਾਂ ਨੇ 10 ਦਿਨ ਪਹਿਲੇ ਅੰਬਰਿਸਰ ਦੇ ਵਿੱਚ ਜੋ ਸਰਕਾਰ ਦੀ ਸੱਚਾਈ ਸੀ ਉਹ ਜਨਤਾ ਵਿੱਚ ਲੈ ਕੇ ਆਂਦੀ ਪਰ ਉਹਨਾਂ ਨੂੰ ਦਬਾਬ ਤੋਂ ਬਾਅਦ ਦੁਆਰਾ ਵੀਡੀਓ ਪਾਣੀ ਪਈ ਇਹ ਹੀ ਗੱਲ ਹੈ ਅੱਜ ਸਾਰੇ ਜਿਹੜੇ 90 ਐਮਐਲਏ ਆ ਉਹਨਾਂ ਦੇ ਦਿਲਾਂ ਦੇ ਵਿੱਚ ਇਹ ਹੀ ਗੱਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਟਰਨ ਬਾਈ ਟਰਨ ਜਰੂਰ ਪੰਜਾਬ ਦੇ ਲੋਕਾਂ ਨੂੰ ਗੱਲ ਪਤਾ ਲੱਗੂਗੀ ਕਿ ਜਿਹੜਾ ਮੈਂ ਡਿਸੀਜਨ ਲਿਆ ਸੀ ਕਿਸ ਕਰਕੇ ਲਿਆ ਸੀ ਜੇ ਮੈਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਉਠਾ ਸਕਦਾ ਮੈਂ ਆਪਣੇ ਲੋਕਾਂ ਦੀ ਵਿਧਾਨ ਸਭਾ ਤੇ ਗੱਲ ਨਹੀਂ ਕਰ ਸਕਦਾ ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ ਛੱਤੀਸਗੜ੍ਹ ਦੀਆਂ ਤਾਕਤਾਂ ਦਿੱਲੀ ਦੀਆਂ ਤਾਕਤਾਂ ਹਰਿਆਣਾ ਦੀਆਂ ਤਾਕਤਾਂ ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ ਉਹ ਸਿੱਫਤ ਸਿਰਫ ਜਿਹੜੀ ਚੀਜ਼ ਤੇ ਲਿਖੀ ਹੁੰਦੀ ਦਿੱਲੀਓ ਵਟਸਐਪ ਤੇ ਜਿਹੜਾ ਮੈਸੇਜ ਆਂਦਾ ਸੀ ਜਾਂ ਸਪੀਕਰ ਸਾਹਿਬ ਵੱਲੋਂ ਜਿਹੜਾ ਮੈਸੇਜ ਆਂਦਾ ਉਹੀ ਮੈਂਬਰ ਔਰ ਐਮਐਲਏ ਮੰਤਰੀ ਹਾਊਸ ਹਾਊਸ ਤੋਂ ਬੋਲ ਸਕਦਾ ਸੀ ਪਰ ਮੈਂ ਉਸ ਚੀਜ਼ ਦੇ ਨਾਲ ਨਹੀਂ ਕੰਪਰੋਮਾਈਜ਼ ਕੀਤਾ ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਏਡਾ ਜਿਹੜਾ ਫੈਸਲਾ ਮੈਂ ਸੁਸ਼ੀਲ ਰਿੰਕੂ ਜੀ ਨੇ ਲਿਆ ਇਹ ਸਿਫਤ ਸਿਰਫ ਆਪਣੇ ਲੋਕਾਂ ਨੇ ਕਰਗੇ ਹੁਣ ਜਿਹੜਾ ਸਮੇਂ ਹੈ ਆਪਣੇ ਲੋਕਾਂ ਦੇ ਲਈ ਜ਼ਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਮੈਨੂੰ ਮੌਕਾ ਦਿੰਦੇ ਆ ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ ਮੈਂ ਆਪਣੇ ਹੱਕਾਂ ਦੇ ਲਈ ਲੜੰਗ ਲਈ ਜੋ ਕੇਂਦਰ ਤੋਂ ਜੋ ਪੈਸਾ ਚਾਹੀਦਾ ਵਕਤ ਤੋਂ ਬਾਅਦ ਲੈ ਕੇ ਬੜੀ ਜਲਦੀ ਜਲੰਧਰ ਦਾ ਜਿਹੜੀ ਕਾਰਪੋਰੇਸ਼ਨ ਚ ਚੁਣਨ ਵਾਲੀ ਆ ਜਲੰਧਰ ਦਾ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ ਆ ਜਲੰਧਰ ਦੇ ਲੋਕ ਇਸ ਜੀ ਨੂੰ ਸਿਰਫ ਇੰਤਜ਼ਾਰ ਕਰ ਰਹੇ ਆ ਜਿੱਦਾਂ ਜਲੰਧਰ ਦੇ ਇਸ ਮੇਅਰ ਸਾਹਿਬ ਦੀ ਕੁਰਸੀ ਤੇ ਜਲੰਧਰ ਦੇ ਲੋਕਾਂ ਨੇ ਇੱਕ ਐਸਾ ਇਮਾਨਦਾਰ ਲੜਕਾ ਬਿਠਾ ਦਿੱਤਾ ਜਾਂ ਕੋਈ ਸੇਵਾ ਕਰਨ ਵਾਲਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਕੇਂਦਰ ਵੱਲੋਂ ਭੇਜਿਆ ਸਮਰਥਨ ਜਿਹੜਾ ਪੈਸਾ ਪਹਿਲੇ ਗਲਤ ਹੱਥਾਂ ਦੇ ਵਿੱਚ ਲੱਗਿਆ ਸੀ ਹੁਣ ਚੰਗੇ ਹੱਥਾਂ ਚਾ ਕੇ ਜਲੰਧਰ ਸ਼ਹਿਰ ਦੀ ਜਿਹੜੀ ਤਰੱਕੀ ਦਾ ਡ੍ਰੀਮ ਲਿਆ ਸੀ ਉਸ ਡਰੀਮ ਨੂੰ ਪੂਰਾ ਕਰਾਂਗੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੈਂ ਧੰਨਵਾਦ ਕਰਦਾ ਹਿੰਦਾ ਤੁਹਾਡੇ ਦਾ ਕਬਿਆਨ ਹੁੰਦਾ ਹੈ ਸਾਫ਼ ਤੌਰ ਤੇ ਕਹਿੰਦੇ ਦਿਖਾਰੇ ਕਹਿੰਦੇ ਮੈਂ ਜੇ ਜਿੱਤਾਂ ਮੈਂ ਤੇ ਲੋਕਾਂ ਦੇ ਕੰਮ ਹੋਣੇ ਜਾਨੀ ਕਿਤਨੇ ਕਿਤੇ ਲੋਕਾਂ ਨੂੰ ਸਾਡੀ ਪਾਰਟੀ ਸਰਕਾਰ ਦਾ ਇਹਦਾ ਮਤਲਬ ਧਮਕੀ ਉਹ ਲੋਕਾਂ ਨੂੰ ਧਮਕੀ ਦੇ ਰਿਹਾ ਮਹਿੰਦਰ ਪਖਾ ਜੀ ਮਹਿੰਦਰ ਪਖਾ ਜੀ ਦਾ ਮੈਂ ਨਹੀਂ बार-बार ਨਾਮ ਲੈਣਾ ਚਾਹੁੰਦਾ ਜਲੰਧਰ ਦੇ ਲੋਕ ਅਗਰ ਉਹਨਾਂ ਨੂੰ ਪਸੰਦ ਕਰਦੇ ਮਾਨ ਜੋ ਸ਼੍ਰੀ ਮਹਿੰਦਰ ਪਖਾ ਜੀ ਅਗਰ ਲੋਕਾਂ ਦੇ ਵਿੱਚ ਵਿੱਚਰਦੇ ਹੁੰਦੇ ਤੇ ਲੋਕ ਦੋ ਵਾਰੀ ਨਹੀਂ ਨਕਾਰਦੇ ਜਲੰਧਰ ਦੇ ਲੋਕਾਂ ਨੇ ਦੋ ਵਾਰੀ ਨਕਾਰ ਕੇ ਉਹਨਾਂ ਨੂੰ ਘਰ ਬਿਠਾਇਆ ਅੱਜ ਉਹ ਤੇ ਆਪਣੇ ਆਪ ਨੂੰ ਰਾਜਨੀਤਿਕ ਕਰਨੀ ਦੂਰ ਚਲੇ ਗਏ ਜਲੰਧਰ ਵੈਸ ਤੋਂ 15 ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਇੱਕ ਵੱਡਾ ਮਹਿਲ ਲਿਆ ਉਸ ਮਹਿਲਾਂ ਦੇ ਵਿੱਚ ਗਰੀਬਾਂ ਦੀ ਐਂਟਰੀ ਨਹੀਂ ਹੈ ਅਗਰ ਸਿਰਫ ਸਿਰਫ ਮੇਰਾ ਕੋਈ ਬੋਲਣਾ ਕੋਈ ਹੋ ਸਕਦਾ ਕੜਵਾ ਪਰ ਜਲੰਧਰ ਦੇ ਲੋਕਾਂ ਦੇ ਲਈ ਮੇਰੇ ਮਨ ਦੇ ਵਿੱਚ ਬੜਾ ਦਰਦ ਹੈ ਉਸ ਦਰਦ ਦੇ ਕਰਕੇ ਅੱਜ ਤੁਹਾਡੇ ਸਾਹਮਣੇ ਬੈਠੇ ਆਂ ਮੈਨੂੰ ਕੋਈ ਲਾਲਚ ਨਹੀਂ ਹੈ ਕਿ ਜਦੋਂ ਮੇਰਾ ਕੋਈ ਪਰਿਵਾਰ ਦਾ ਸਿਆਸੀ ਜੀ ਕਰਦਾ ਅਗਰ ਕੋਈ ਵੱਡੀ ਕੁਰਸੀ ਤੇ ਬੈਠਿਆ ਹੋਵੇ ਤੇ ਮੈਂ ਇਹ ਉਹੀ ਲੋਕ ਹੈ ਜਿਹੜੇ ਸਿਆਲਕੋਟ ਤੋਂ ਚੱਲ ਕੇ ਆਏ ਸੀ ਸਾਈਕਲ ਵੀ ਨਹੀਂ ਸੀ ਕਿੱਦਾਂ 20 ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਜਿਨ੍ਹਾਂ 21 ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ ਆਮ ਘਰਾਂ ਦੇ ਬੱਚਿਆਂ ਨੇ ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ ਅੱਜ ਟਿਕਟ ਕਿੰਨੂੰ ਮਿਲੀ ਹੈ ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ ਉਹ ਮਿਲਿਆ ਪਾਰਟੀ ਨੂੰ ਇਸ ਕਰਕੇ ਜਿਹੜੀ ਇਹ ਲੜਾਈ ਹੈ ਜਿਹੜੀ 10 ਤਰੀਕ ਲੋਕ ਫੈਸਲਾ ਕਰਨਗੇ ਉਹ ਝੂਠ ਔਰ ਸੱਚ ਦੇ ਉੱਤੇ ਆ ਜੇ ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਕਿ ਜੇ ਜਲੰਧਰ ਦੀ ਡਿਵੈਲਪਮੈਂਟ ਜਲੰਧਰ ਦੇ ਮੁੱਦੇ ਜਿਹੜੇ ਭਗਵੰਤ ਜੀ ਨੇ ਵਾਅਦੇ ਕੀਤੇ ਸੀ ਅਗਰ ਉਹਨਾਂ ਜੋ ਇੱਕ ਵਾਅਦਾ ਵੀ ਪੂਰਾ ਕੀਤਾ ਹੈ ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ ਮੇਰੀ ਭੈਣ ਨੂੰ ਪੈਸੇ ਮਿਲੇ ਆ ਤੇ ਜਰੂਰ ਵੋਟ ਆਮਦਵੀ ਨੂੰ ਦਿਓ ਮੈਂ ਨਹੀਂ ਕਹਿੰਦਾ 1 ਮਿੰਟ 43000 ਨੌਕਰੀ ਪੂਰੇ ਪੰਜਾਬ ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਹੈ 43000 ਨੌਕਰੀ ਪੂਰੇ ਪੰਜਾਬ ਦੇ ਵਿੱਚ ਜਲੰਧਰ ਵੈਸਟ ਦੀ ਲਿਸਟ ਲੈ ਕੇ ਜਰੂਰ ਆਣ ਕਿੰਨੀਆਂ ਨੌਕਰੀਆਂ ਜਲੰਧਰ ਵੈਸਟ ਸੇ ਮਿਲੀਆਂ ਉਹ 43000 ਦੇ ਵਿੱਚੋਂ 307 ਨੌਕਰੀਆਂ ਮੇਰੇ ਹਿੱਸੇ ਦੀਆਂ ਬਣਦੀਆਂ ਜੇ ਆ ਜਾਣ 36 ਤੋਂ ਅਗਰ ਇਹਨਾਂ ਨੇ ਇੱਕ ਵੀ ਨੌਕਰੀ ਦਿੱਤੀ ਹੋਵੇ ਤੇ ਮੈਂ ਜਰੂਰ ਜ਼ਿੰਮੇਵਾਰ ਝੂਠ ਦਾ ਪੁਲਿੰਦਾ ਇਸ ਕਰਕੇ ਲੋਕ ਪਸੰਦ ਨਹੀਂ ਕਰਦੇ ਅਗਰ ਡਿਵੈਲਪਮੈਂਟ ਕੀਤੀ ਹੁੰਦੀ ਅਸੀਂ ਜਦੋਂ ਆਵਾਜ਼ ਉਠਾਉਂਦੇ ਸੀ ਚੁਚੀਲ ਰਿੰਕੂ ਕਹਿੰਦਾ ਸੀ ਕਿ ਅੱਜ ਕੂੜੇ ਦਾ ਹਾਲਾਤ ਦੇਖੋ ਕੀ ਆ ਗੰਦੇ ਪਾਣੀ ਦੇ ਹਾਲਾਤ ਕੀ ਆ ਸ਼ਾਇਦ ਅੱਜ ਸਾਡੀ ਕੁਰਸੀ ਕਿਤੇ ਹੋਰ ਹੁੰਦੀ ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਚੁਚੀਲ ਰਿੰਕੂ ਵਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ ਇਹਦੇ ਲਈ ਸੰਘਰਸ਼ ਕਰਾਂਗੇ ਸੱਚ ਹੋਰ ਝੂਠ ਦੀ ਜਿਹੜੀ ਲੜਾਈ ਆ ਹਰ ਘਰ ਤੱਕ ਪਹੁੰਚਾਵਾਂਗੇ ਕਿ ਜੋ ਧੋਖਾ ਅੱਜ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਇੱਕ ਇੱਕ ਚੀਜ਼ ਦਾ ਜਿਹੜਾ ਡਾਟਾ ਲੋਕਾਂ ਤੱਕ ਲੈ ਕੇ ਜਾਵਾਂਗੇ ਰਿੰਕੂ ਜੀ ਦੇਖੇ ਤੁਹਾਨੂੰ ਮੁਕਾਬਲਾ ਤੁਹਾਡਾ ਹਾਂ ਜੀ ਰਿੰਕੂ ਜੀ ਸਿਲੰਦਰ ਤੋਂ ਹੋਣਾ ਨੂੰ ਕੀ ਲੱਗਦਾ ਕੋਈ ਚਮਤੀ ਹੋਏਗੀ ਰਿੰਕੂ ਜੀ ਦੇਖੇ ਤੁਹਾਨੂੰ ਮੁਕਾਬਲਾ ਤੁਹਾਡਾ ਹਾਂ ਜੀ ਰਿੰਕੂ ਜੀ ਸਿਲੰਦਰ ਤੋਂ ਹੋਣਾ ਨੂੰ ਕੀ ਲੱਗਦਾ ਕੋਈ ਚਮਤੀ ਹੋਏਗੀ ਅਫਸਰ ਮਾਈਕਰ ਮਾਈਕਰ ਦੇਖੋ ਸਭ ਤੋਂ ਪਹਿਲਾਂ ਮੈਂ ਆਪਣੇ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡੀ ਗੱਲ ਹੈ ਜਿਹੜੀ ਸਿਲੰਦਰ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਇੱਥੇ ਭਰੀ ਗਰਮੀ ਦੇ ਵਿੱਚ ਬੈਠੇ ਹੋ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਜਦੋਂ ਸ਼ੀਤਲੰਗ ਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਚ ਗਏ ਸਨ ਤਾਂ ਅੱਜ ਉਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਹੈ ਅੱਜ ਉਹਨਾਂ ਨੂੰ ਟਿਕਟ ਦੇ ਨਾਲ ਜਿਹੜਾ ਨਵਾਜਿਆ ਗਿਆ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਅੱਜ ਅਸੀਂ ਨੋਮੀਨੇਸ਼ਨ ਫਾਈਲ ਕੀਤੀ ਹੈ ਬڑے ਜੋਸ਼ ਖੁਸ਼ ਦੇ ਨਾਲ ਭਾਰੀ ਜਨਤਾ ਵੈਸਟ ਹਲਕੇ ਦੇ ਜਿਹੜੇ ਲੋਕ ਹਨ ਉਹਨਾਂ ਦੇ ਨਾਲ ਅੱਜ ਪੂਰੇ ਜੋਸ਼ ਦੇ ਨਾਲ ਰੋਡ ਸ਼ੋਅ ਦੇ ਰਾਹੀਂ ਜਿਹੜਾ ਲੀਡਰਸ਼ਿਪ ਦੇ ਨਾਲ ਜਿਹੜਾ ਨੋਮੀਨੇਸ਼ਨ ਫਾਈਲ ਕੀਤਾ ਹੈ ਸੋ ਅੱਜ ਮੈਂ ਦੇਖ ਰਿਹਾ ਕਿ ਬੜੀ ਖੁਸ਼ੀ ਦੀ ਲਹਿਰ ਹੈ ਲੋਕਾਂ ਨੇ ਰਿੰਕੂ ਜੀ ਕਾਂਗਰਸ ਪਾਰਟੀ ਜੁਵਿੰਦਰ ਕੌਰ ਨੂੰ ਮੈਦਾਨ ਉਤਾਰ ਰਿਹਾ ਕਿਤਾ ਦੇਖੋ ਚੁਣੌਤੀ ਲੱਗ ਰਹੀ ਹੈ ਦੇਖੋ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ ਐਵੀਵੇਟ ਕੈਂਡੀਡੇਟ ਸੀ ਤਾ ਉਹ ਇਲੈਕਸ਼ਨ ਦਾ ਸਿਨੈਰੀਓ ਲੱਗ ਸੀ ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ ਔਰ ਅੱਜ ਜਲੰਧਰ ਵੈਸਟ ਚੋਂ ਕੋਈ ਇੱਕਦਮਰ ਲੀਡਰ ਹੈ ਜਿਹੜਾ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਸੀ ਸੋ ਸਾਡਾ ਕਾਂਗਰਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਕੋਈ ਤੁਸੀਂ ਕੀ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਕਾਂਗਰਸ ਦਾ ਕੈਂਡੀਡੇਟ ਜਿਹੜਾ ਤੁਹਾਡੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਮੈਂ ਪਿਛਲੇ ਇਲੈਕਸ਼ਨ ਦੀ ਗੱਲ ਨਹੀਂ ਕਰ ਰਿਹਾ ਪਿਛਲੇ ਇਲੈਕਸ਼ਨ ਦਾ ਸ਼ਰਮਾ ਸਾਹਿਬ ਪਿਛਲੇ ਇਲੈਕਸ਼ਨ ਦਾ ਸਿਨੈਰੀਓ ਲੱਗ ਸੀਗਾ ਉਸ ਵੇਲੇ ਜਿਹੜੀ ਵੋਟ ਸੀਗੀ ਉਹ ਲੋਕ ਸਭਾ ਦੀ ਚੋਣ ਸੀਗੀ ਦੇਸ਼ ਦੇ ਲਈ ਵੋਟ ਸੀਗੀ ਇਸ ਵੇਲੇ ਸਾਡਾ ਕਾਂਗਰਸ ਦੇ ਨਾਲ ਕੋਈ ਕਿਹੜਾ ਕਰ ਰਿਹਾ ਹੈ ਮੁਕਾਬਲਾ ਨਹੀਂ ਸਾਡਾ ਸਿੱਧਾ ਮੁਕਾਬਲਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੋਕਲ ਸਰਕਾਰ ਆਮ ਆਦਮੀ ਪਾਰਟੀ ਦੇ ਨਾਲ ਸਾਡਾ ਦੋਹਾਂ ਤੋਂ ਹੈ ਕਿਉਂ ਕਿ ਮੁੱਖ ਮੰਤਰੀ ਨੇ 10000 ਜਿਹੜੇ ਪੁਲਿਸ ਮਾਮਲਿਆਂ ਦਾ ਬੱਤੀ ਕਰ ਦਿੱਤੀ ਗਈ ਹੈ ਉਹ ਸੋਸਿਸ ਤੋਂ ਹੁਣ ਇਹਦਾ ਖਬਰ ਮਿਲ ਰਹੀ ਹੈ ਕਿ ਪੁਲਿਸ ਬਰਾਦਰਾਂ ਦੇ ਵਿੱਚ ਰੋਸ਼ ਹੈ ਤੇ ਕਈ ਜਿਹੜਾ ਆਪਣਾ ਰਿਟਾਇਰਮੈਂਟ ਹੈ ਰੇ ਹੈ ਤੇ ਕਈ ਆਪਣਾ ਜਿਹੜਾ ਹਸਤੀਫਾ ਦੇ ਦਿੱਤਾ ਰਿਹਾ ਦੇਖੋ ਕੱਲਾ ਪੁਲਿਸ ਦੇ ਵਿੱਚ ਰੋਸ਼ ਨਹੀਂ ਹੈ ਕਿਹੜਾ ਡਿਪਾਰਟਮੈਂਟ ਦਾ ਅੱਜ ਪੰਜਾਬ ਦਾ ਕਿਹੜਾ ਮਹਿਕਮਾ ਤੁਸੀਂ ਚਾਹੇ ਅੰਗਣਵਾੜੀ ਦੇਖ ਲਓ ਚਾਹੇ ਤੁਸੀਂ ਐਜੂਕੇਸ਼ਨ ਦੇਖ ਲਓ ਚਾਹੇ ਤੁਸੀਂ ਆਸ਼ਾ ਵਰਕਰ ਦੇਖ ਲਓ ਕਿਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਅੱਜ ਸਰਕਾਰ ਜਿਹੜੀ ਮੁਲਾਜ਼ਮਾਂ ਦੇ ਪ੍ਰਤੀ ਇਹ ਉਹੀ ਮੁਲਾਜ਼ਮ ਹੈ ਜਿਨ੍ਹਾਂ ਨੇ 2022 ਦੇ ਵਿੱਚ ਸਰਕਾਰ ਦੇ ਨਾਅਰੇ ਲਗਾਏ ਸੀਗੇ ਔਰ 92 ਸੀਟਾਂ ਜਿਹੜੀਆਂ ਪੰਜਾਬ ਦੇ ਜਿਹੜੇ ਮੁਲਾਜ਼ਮ ਵਰਗ ਹੈ ਇਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਨੂੰ VOTING ਕੀਤੀ ਸੀ ਸੋ ਅੱਜ ਉਹੀ ਮੁਲਾਜ਼ਮ ਵਰਗ ਹੈ ਜਿਹੜਾ ਸਿਰਮ ਮੁਲਾਜ਼ਮ ਵਰਗ ਹੀ ਨਹੀਂ ਅੱਜ ਹਰ ਇੱਕ ਸਮਾਜ ਦਾ ਜਿਹੜਾ ਖਾਸ ਕਰਕੇ ਮੈਂ ਦਲਿਤਾਂ ਦੀ ਗੱਲ ਕਰਾਂਗਾ ਦਲਿਤਾਂ ਦੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਅੱਜ ਜਿਹੜੀ 3 ਲੱਖ ਤੋਂ ਵੀ ਵੱਧ ਜਿਹੜੇ ਸਾਡੇ ਸਟੂਡੈਂਟ ਪੜ੍ਹਦੇ ਸੀ ਅੱਜ ਉਹ ਡ੍ਰੌਪ ਹੋ ਕੇ ਲੱਖ ਤੋਂ ਵੀ ਥੱਲੇ ਆ ਗਈ ਹੈ ਇਹਦਾ ਸਾਰਾ ਜਿਹੜਾ ਦੋਸ਼ ਹੈ ਇਥੋਂ ਦੀ ਲੋਕਲ ਸਰਕਾਰ ਤੇ ਜਾਂਦਾ ਕਿਉਂਕਿ ਇਹ ਦਲਿਤਾਂ ਦੇ ਕਿਸਾਨਾਂ ਦੇ ਵਪਾਰੀਆਂ ਦੇ ਆਮ ਲੋਕਾਂ ਦੇ ਜਿਹੜੇ ਹੱਕ ਹਕੂਕ ਹੈ ਉਹਨੂੰ ਬਚਾਉਣ ਦੇ ਵਿੱਚ ਅੱਜ ਜਿਹੜੀ ਸਟੇਟ ਸਰਕਾਰ ਹੈ ਬਿਲਕੁਲ ਫੇਲ ਸਾਬਤ ਹੋਈ ਹੈ ਜਿਹਦਾ ਖਮਿਆਜਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ 0 13 0 ਹੋਏਗਾ ਤਾ ਪੰਜਾਬ ਦੇ ਲੋਕਾਂ ਨੇ ਕਰਕੇ ਦੱਸ ਦਿੱਤਾ ਹੁਣ ਮੈਂ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਕਿ ਜਿਹੜੀ ਥੋੜੀ ਬਹੁਤੀ ਕਸਰ ਰਹਿ ਗਈ ਹੈ ਕਿਉਂਕਿ ਸਰਕਾਰ ਨੂੰ ਸਿੱਧਾ ਰਸਤਾ ਦਿਖਾਣਾ ਤਾਂ ਇਹ ਜਿਮਨੀ ਚੋਣ ਦੇ ਵਿੱਚ ਡਟ ਕੇ ਆਮ ਆਦੀ ਪਾਰਟੀ ਸਰਕਾਰ ਦੇ ਖਿਲਾਫ ਵੋਟਾਂ ਪਾਓ ਤਾਂ ਕਿ ਕੁੰਭ ਕਰਨ ਦੀ ਨੀਂਦ ਦੇ ਵਿੱਚੋਂ ਜਿਹੜੀ ਸੁੱਤੀ ਸਰਕਾਰ ਹੈ ਇੱਥੇ ਲਾਅਨ ਆਰਡਰ ਦੀ ਸਥਿਤੀ ਦੇਖੋ ਦਿਨ ਦਿਨੋ ਦਿਨ ਜਿਹੜੇ ਵਪਾਰੀਆਂ ਨੂੰ ਡਰਾਇਆ ਜਾ ਰਿਹਾ ਖਿਡਾਰੀਆਂ ਨੂੰ ਡਰਾਇਆ ਜਾ ਰਿਹਾ ਹਰ ਇੱਕ ਨੂੰ ਜਿਹੜਾ ਇੱਥੇ ਡਰਾਇਆ ਜਾ ਰਿਹਾ ਲੌ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਨਸ਼ਾ ਜਿਹੜਾ ਦਿਨ ਪ੍ਰਤੀ ਦਿਨ ਵੱਧ ਰਿਹਾ ਇੱਥੇ ਜੂਏ ਚਕਾਰੀਆਂ ਲਾਟਰੀਆਂ ਸਰਕਾਰ ਦੀ ਰਹਿਨਮਾਈ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਕਰੋੜਾ ਰੁਪਏ ਦਾ ਜਿਹੜਾ ਜੂਏਦਾਰ ਲਾਟਰੀਆਂ ਦਾ ਜਿਹੜਾ ਧੰਦਾ ਹੋ ਰਿਹਾ ਔਰ ਜਲੰਧਰ ਦੇ ਲੋਕ ਹੈ ਜਿਹੜੇ ਵੈਸਟ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਚਲਦਾ ਕਰਕੇ ਇੱਕ ਵਾਰੀ ਫੇਰ ਜਿਹੜਾ ਇਹਨਾਂ ਨੂੰ ਕੰਮ ਕੰਦੀ ਲੀਨ ਦੇ ਵਿੱਚੋਂ ਜੂਰ ਜਿਵਾਉਣ। ਜੀ ਜੀ ਤੁਸੀਂ ਇੱਕ ਲਾਈਵ ਹੋ ਕੇ ਗੱਲ ਕਹੀ ਸੀ ਕਿ ਜਦੋਂ ਟਿਕਟ ਮਿਲੇਗੀ ਭਾਜਪਾ ਦੇ ਵੱਲੋਂ ਸ਼ੀਤਲ ਗੁਣਾ ਨੂੰ ਤਾਂ ਇਹ ਵੀ ਜਤਾਇਆ ਜਾ ਸਕਦਾ ਸੀ ਕਿ ਪਾਰਟੀ ਜਿਹੜੀ ਹੈ ਜੋ ਪੰਜਾਬ ਸਰਕਾਰ ਹੈ ਇਹਨਾਂ ਦੇ ਉੱਤੇ ਕੋਈ ਫਰਚਾ ਨਹੀਂ ਦੇਖੋ ਸਾਡੇ ਜਿਹੜੇ ਸੋਰਸਿਸ ਹਨ ਪੰਜਾਬ ਪੁਲਿਸ ਦੇ ਵਿੱਚ ਕਾਫੀ ਸਮੇਂ ਤੋਂ ਜਦੋਂ ਦੀ ਸ਼ੀਤਲ ਲੰਗਰਾਲ ਹੋਣਾ ਨੇ ਆਮ ਆਦਮੀ ਪਾਰਟੀ ਛੱਡੀ ਹੈ ਤਾਂ ਇਹਨਾਂ ਦੇ ਖਿਲਾਫ ਕਿੰਨੀਆਂ ਕੰਸੋਆਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਗੈਰ ਕਾਨੂੰਨੀ ਪਰਚੇ ਦੇ ਵਿੱਚ ਇਨਵੋਲ ਕੀਤਾ ਜਾ ਸਕਦਾ ਸੋ ਇਸ ਕਰਕੇ ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ ਤਾਂ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਉੱਤੇ ਸਰਕਾਰ ਦਾ ਬੜਾ ਦਬਾਅ ਹੈ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਵੇਂ ਸਰਕਾਰ ਦਾ ਦਬਾਅ ਹੈ ਪਰ ਪੁਲਿਸ ਨੇ ਜਿਹੜੀ ਹਜੇ ਤੱਕ ਕੋਈ ਨਜਾਇਜ਼ ਕਾਰਵਾਈ ਨਹੀਂ ਕੀਤੀ ਮੈਂ ਇਹਦਾ ਇਹ ਦੇ ਕਰਕੇ ਪੁਲਿਸ ਦਾ ਜਿੱਥੇ ਧੰਨਵਾਦ ਵੀ ਕਰਨਾ ਚਾਹਨਾ ਔਰ ਬੇਨਤੀ ਕਰਨਾ ਚਾਹਨਾ ਕਿ ਇਹ ਜਿਹੜਾ ਇਲੈਕਸ਼ਨ ਆ ਫੇਅਰ ਇਲੈਕਸ਼ਨ ਹੋਵੇ ਇਹ ਸਰਕਾਰੀ ਇਲੈਕਸ਼ਨ ਨਾ ਬਣੇ ਜੀ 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 ਜਿਹੜਾ ਕਿਉਂਕਿ ਨਗਰ ਨਿਗਮ ਵੀ ਨਹੀਂ ਹੈ ਬਣਾ ਸਕੇ ਤਾਂ ਜਿਹਦੇ ਕਰਕੇ ਅੱਜ ਸਾਰੇ ਸ਼ਹਿਰ ਦੇ ਹਾਲਾਤ ਬੁਰੇ ਆ ਪਰ ਜਲੰਧਰ ਵੈਸਟ ਕਿਉਂਕਿ ਉੱਥੇ ਲੈਕਚਰ ਆ ਇਹਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਬਸਤੀਆਂ ਦੇ ਵਿੱਚ ਚਾਹੇ ਬਸਤੀ ਸ਼ੇਖ ਬਸਤੀ ਦਾਣਿਸ਼ਮੰਦਾ ਬਸਤੀ 바ਵਾਕੇ ਬਸਤੀ ਗੁਜਾ ਸਾਰੇ ਪਾਸੇ ਜਿਹੜੇ ਸੀਵਰ ਦੀ ਜਿਹੜੀ ਬੁਰੀ ਵਿਵਸਥਾ ਆ ਸੋ ਮੈਨੂੰ ਇਹ ਲੱਗਦਾ ਕਿ 22 ਸਾਲਾਂ ਦੀ ਜਿਹੜੀ ਕਾਰਜ ਪ੍ਰਣਾਲੀ ਆ ਇਹਨੂੰ ਦੇਖਦੇ ਹੋਏ आम आदमी पार्टी ਦੇ ਖਿਲਾਫ ਹੈ ਜਿਹੜਾ ਡਟ ਕੇ ਲੋਕ ਵੋਟ ਕਰਦੇ ਸੀਤਾ ਜੀ ਡੋਟਸ ਆਪਰੇਸ਼ਨ ਨੂੰ ਲੈ ਕੇ ਦੀ ਐਫ ਆਈ ਆਰ ਦਰਜ ਕਰਵਾਈ ਸੀ ਕੇਸ ਕੋਈ ਹੋ ਸਕਦਾ ਸੀਤਾ ਜੀ ਜਿਹੜੇ ਤੁਸੀਂ ਬਾਬਰ ਦਾ ਦੇਖੋ ਇਸ ਗੱਲ ਦੀ ਮੈਂ ਸ਼ੰਕਾ ਤੋਂ ਹਜੇ ਨਾ ਨਹੀਂ ਕਰ ਸਕਦਾ ਪਰ ਫਿਰ ਵੀ ਮੈਂ ਡੀਜੀਪੀ ਸਾਹਿਬ ਨੂੰ ਵੀ ਪਰਸਨਲੀ ਬੇਨਤੀ ਕੀਤੀ ਸੀ ਕਿ ਇਸ ਤਰ੍ਹਾਂ ਦੀ ਕੋਈ ਨਜਾਇਜ਼ ਕਾਰਵਾਈ ਨਾ ਹੋਵੇ ਦੇਖੋ ਸਰਕਾਰਾਂ ਆਣੀਆਂ ਜਾਣੀਆਂ ਸਰਕਾਰ ਕਿਸੇ ਦੀ ਵੀ ਆ ਸਕਦੀ ਹੈ ਪਰ ਪੁਲਿਸ ਮਹਿਕਮੇ ਨੂੰ ਆਪਣਾ ਕੰਮ ਹੈ ਜਿਹੜਾ ਉਹ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨਾ ਚਾਹੀਦਾ ਅਨਿੰਕੂ ਜੀ ਜਿਹੜੇ ਕੌਂਸਲ ਦੇ ਲੀਡਰ ਹੁੰਦੇ ਨੇ ਬਾਕੀ ਜਿਹੜੇ ਲੀਡਰ ਕਹਿੰਦੇ ਰਹਿੰਦੇ ਨੇ ਕਿ ਬੈਸਟ ਜਣਾ ਸਕਦੇ ਵੀ ਇੱਕ ਗੱਲ ਕੋਈ ਫੇਰ ਤੋਂ ਹੋਉਂਦੇ ਲੋਕੋਂ ਕਿਤਾ ਚੱਲਦੇ ਨੇ ਦੇਖੋ ਚੰਨੀ ਸਾਹਿਬ ਕਹਿ ਰਹੇ ਸੀ ਕਿ ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ ਹੁਣ ਦੇਖਦੇ ਕਿੰਨੀ ਦੇਰ ਤੱਕ ਉਹ ਅਜੇ ਤੱਕ ਤਾਂ ਕੋਈ ਏਦਾਂ ਦੀ ਏਦਾਂ ਦੀ ਗੱਲਬਾਤ ਏਦਾਂ ਦੀ ਗੱਲਬਾਤ ਇਹਨਾਂ ਨੇ ਹਜੇ ਤੱਕ ਕੀਤੀ ਨਹੀਂ ਕੋਈ ਤਾ ਇਹ ਲੋਕ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਖੈਰ ਚੰਨੀ ਸਵਾ ਸਾਹਿਬ ਦਾ ਤੇ ਸਵਾਲ ਹੀ ਬਿਲਕੁਲ ਗਲਤ ਹੈ ਕਿਉਂਕਿ ਨਾ ਤਾਂ ਉਹ ਸਰਕਾਰ ਦੇ ਵਿੱਚ ਹੈ ਨਾ ਹੀ ਉਹਨਾਂ ਦੇ ਹੱਥ ਕੋਈ ਐਸੀ ਕੋਈ ਰਿਮੋਟ ਹੈ ਜਿਹਦੇ ਨਾਲ ਉਹ ਸਰਕਾਰੀ ਤੰਤਰ ਠੀਕ ਕਰ ਸਕਣ ਇਹ ਸਾਰਾ ਨਸ਼ਾ ਚਿਕਾਰੀ ਗੁੰਡਾ ਕਰਦੀ ਹੈ ਇਹ ਸਰਪਾਰ ਦੀ ਆੜ ਦੇ ਵਿੱਚ ਹੋ ਰਹੀ ਹੈ ਜਦੀ ਜ਼ਿੰਮੇਵਾਰੀ 100% ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਪਾਰ ਦੀ ਕੀ ਲੱਗਦਾ ਤੁਹਾਨੂੰ ਕਦੋਂ ਇੱਕ ਵਾਰ ਮੈਂ ਤਾਂ ਤੁਹਾਨੂੰ ਕੱਢੀ ਲੈ ਕੇ ਆਇਆ ਕਿ ਤੁਸੀਂ ਜਿਹੜਾ ਆਪਣੀ ਛੇਤ ਬੋਲਦਾ ਕੋਈ ਕੋਈ ਬੇਸਿਕ ਰਾਇਤੀ ਹੈ ਕਿ ਤੁਸੀਂ ਸਤਿ ਸ੍ਰੀ ਅਕਾਲ ਲੋਕਾਂ ਨੂੰ ਬਟੇ ਇੱਕ ਸਾਥ ਵਿੱਚ ਉਹ ਜੀ ਮੈਂ ਇਹ ਤੇ ਮੈਂ ਜਵਾਬ ਦੇਣਾ ਚਾਹਾਂਗਾ ਪਲੀਜ਼ ਇਹ ਮੇਰਾ ਛੋਟਾ ਵੀਰ ਹੈ ਅਸੀਂ ਦੋਨਾਂ ਨੇ ਰਿਜ਼ਾਈਨ ਕੀਤਾ ਸਾਡਾ ਜਿਹੜਾ ਰਿਜ਼ਾਈਨ ਹੈ ਇਸ ਕਰਕੇ ਹੈ ਕਿ ਅਸੀਂ ਜਲੰਧਰ ਦੇ ਲੋਕਾਂ ਦੀ ਲੜਾਈ ਲੜਨਾ ਚਾਹੁੰਦੇ ਆ ਕਿਉਂਕਿ ਪਿਛਲੇ ਸਾਲਾਂ ਚ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਇਹਦਾ ਹਜੇ 22 ਸਾਲ ਦਾ ਟਿਨਿਓਰ ਬਾਕੀ ਹੈ ਇਹ ਹਜੇ ਸਰਕਾਰ ਇੰਜੋਏ ਕਰ ਸਕਦਾ ਸੀ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਮੈਂ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਚਾਹੇ ਉਹ ਜਿੱਤ ਕੇ ਚਾਹੇ ਹਾਰ ਕੇ 25 ਸਾਲ ਮੈਂ ਵੀ ਸਰਕਾਰ ਦੇ ਵਿੱਚ ਇੰਜੋਏ ਕਰ ਸਕਦਾ ਸੀ ਪਰ ਮਿੰਦਰ ਭਗਤ ਜੀ ਇਸ ਗੱਲ ਦਾ ਜਵਾਬ ਦੇਣ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਛੱਡੀ ਹੈ ਕਿਉਂਕਿ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੰਤਰੀ ਰਹੇ ਆ ਬੜੇ ਹਾਇਰ ਪੋਸਟਾਂ ਤੇ ਰਹੇ ਆ ਕਿਸੇ ਤਰ੍ਹਾਂ ਦਾ ਕੋਈ ਕੰਮ ਜਲੰਧਰ ਦੇ ਲਈ ਜਲੰਧਰ West ਹਲਕੇ ਦੇ ਲਈ ਭਗਤ ਪਰਿਵਾਰ ਨਹੀਂ ਕਰ ਸਕਿਆ ਔਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਕਿ ਇਸ ਵਾਰ ਟਿਕਟ ਜਿਹੜੀ ਇਹ ਭਗਤ ਪਰਿਵਾਰ ਤੋਂ ਬਾਹਰ ਕਿਸੇ ਹੋਰ ਨੂੰ ਦੇਣੀ ਆ ਤਾਂ ਉਹਨੂੰ ਦੇਖਦੇ ਹੋਏ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਆਪਣੀ ਟਿਕਟ ਨੂੰ ਦੇਖਦੇ ਹੋਏ ਮਿੰਦਰ ਭਗਤ ਜੀ ਨੇ ਜਿਹੜੀ ਆ ਪਾਰਟੀ ਛੱਡੀ ਆ ਅਸੀਂ ਜਿਹੜੀ ਪਾਰਟੀ ਛੱਡੀ ਆ ਅਸੀਂ ਜਲੰਧਰ ਦੇ ਲੋਕਾਂ ਦੇ ਲਈ ਛੱਡੀ ਆ